ਉਹ ਅਵਾਰਾ ਕੁੱਤਿਆਂ ਦੀ ਨਸਬੰਦੀ ਤਾਂ ਬਾਅਦ ਚ ਹੋ ਜੂ, ਪਹਿਲਾਂ ਹਲਕੇ ਕੁੱਤੇ ਬੰਦਿਆਂ ਦੀ ਨਸਬੰਦੀ ਕਰ ਦਿਓ। ਇਹ ਕਿਤੇ ਹੋਰ ਇਨਕਲਾਬੀ ਨਾ ਜੰਮਦੇ ਨੇ, ਇਹ ਪਹਿਲਾਂ ਵਾਲਿਆਂ ਨੇ ਮਾਰੇ ਪਏ ਆ। ਅਸੀਂ ਸਾਰੇ ਜਾਣਦੇ ਆ ਕਿ ਸਾਨੂੰ ਮਾਰਨ ਵਾਲੇ ਜਿਹੜੇ ਹਲਕੇ ਕੁੱਤੇ, ਮੈਂ ਕਹਿਣਾ ਹਲਕੇ ਲੀਡਰ ਨੇ, ਉਹਨਾਂ ਦੀਆਂ ਕੀ ਦੂਜੀਆਂ ਤੀਜੀਆਂ ਪੀੜ੍ਹੀਆਂ ਆ ਗਈਆਂ, ਸਾਨੂੰ ਵੱਢੀ ਤੁਰੀਆਂ ਆਉਂਦੀਆਂ, ਖਾਂਦੀਆਂ ਤੁਰੀਆਂ ਆਉਂਦੀਆਂ ਨੇ ਤੇ ਬਰਬਾਦ ਕਰਤਾ ਪੰਜਾਬ। ਤੇ ਇਕੱਲਾ ਪੰਜਾਬ ਨਹੀਂ, ਸਾਰਾ ਮੁਲਕ ਬਰਬਾਦ ਕਰਤਾ। ਤਾਂ ਕੁੱਤਿਆਂ ਤੋਂ ਤਾਂ ਫਿਰ ਵੀ ਹਜੇ ਬਚੀਏ, ਪਰ ਇਹਨਾਂ ਹਲਕੇ ਕੁੱਤੇ ਲੀਡਰਾਂ ਤੋਂ ਸਾਨੂੰ ਬਚਾਊ ਕੌਣ? ਉਹਨਾਂ ਪਿੱਛੇ ਤਾਂ ਅਸੀਂ ਇਕੱਠੇ ਹੋ ਕੇ ਸੜਕਾਂ ਤੇ ਮੁਜ਼ਾਹਰੇ ਕਰਦੇ ਆ, ਬੋਰਡ ਚੱਕੀ ਫਿਰਦੇ ਆ, ਇਹਨਾਂ ਦੇ ਖਿਲਾਫ ਇਕੱਠਾ ਕੌਣ ਕਰੂਗਾ? ਤੇ ਇਹਨਾਂ ਦੇ ਖਿਲਾਫ ਤੁਹਾਨੂੰ ਆਵਾਜ਼ ਦੇਣ ਲੱਗਿਆ ਲੋਕ ਅਧਿਕਾਰ ਲਹਿਰ ਕੰਨੀਓ ਵੀ ਹਲਕੇ ਜਿਹੜੇ ਕੁੱਤੇ ਬੰਦੇ ਆ। ਹੁਣ ਹਲਕੇ ਕੁੱਤੇ ਬੰਦੇ ਹੈਗੇ ਕਿਹੜੇ ਆ, ਮੈਂ ਕੈਟਾਗਰੀ ਵਾਈਜ਼ ਦੱਸ ਦਿੰਨਾ। ਸਭ ਤੋਂ ਵੱਧ ਹਲਕੇ ਕੁੱਤੇ ਬੰਦੇ ਕਿਹੜੇ ਆ? ਹਲਕੇ ਕੁੱਤੇ ਸਾਡੇ ਬਾਬੇ ਨੇ ਜਿਹੜੇ ਸਮਾਜ ਨੂੰ ਗੁੰਮਰਾਹ ਕਰ ਰਹੇ ਆ ਅੱਜ ਦੇ ਟਾਈਮ ਦੇ ਵਿੱਚ, ਤੇ ਸਾਡੀਆਂ ਇੱਜ਼ਤਾਂ ਨਾਲ ਵੀ ਖੇਡਦੇ ਆ, ਤੇ ਜੇਲ੍ਹਾਂ ਦੇ ਕੀ ਆ ਸਜ਼ਾ ਖਾਣ ਦੇ ਬਾਵਜੂਦ ਵੀ ਉਹੀ ਕੋਰਟਾਂ ਜਿਹੜੀਆਂ ਕੁੱਤਿਆਂ ਤੇ ਸੋ ਮੋਟੋ ਲੈ ਕੇ ਸਖਤ ਫੈਸਲੇ ਦੇ ਰਹੀਆਂ ਨੇ, ਉਹੀ ਅਦਾਲਤਾਂ ਉਹਨਾਂ ਨੂੰ ਕੀ ਆ ਬਰੀ ਵੀ ਕਰ ਦਿੰਦੀਆਂ ਨੇ ਵਿੱਚ। ਤੇ ਜੇ ਸਜ਼ਾ ਹੋ ਵੀ ਜਾਂਦੀ ਆ ਤਾਂ ਬਾਅਦ ਦੇ ਵਿੱਚ ਹਲਕੇ ਕੁੱਤੇ ਲੀਡਰ ਆ ਜਿਹੜੇ ਵੋਟਾਂ ਦੇ ਮਾਰੇ ਉਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚੋਂ ਪੇਰੋਲਾਂ ਦੇ ਕੀ ਆ ਬਾਹਰ ਕੱਢ ਰਹੇ ਆ। ਤਾਂ ਫਿਰ ਸਾਡੇ ਮੁਲਕ ਸੌ ਪਰਸੈਂਟ ਜਿਹੜੇ ਹਲਕੇ ਕੁੱਤੇ ਬਾਬੇ ਨੇ ਨਾ, ਇਹ ਸੌ ਪਰਸੈਂਟ ਹਲਕੇ ਵੇ ਨੇ। ਤੇ ਦੂਜੇ ਨੰਬਰ ਤੇ ਸਾਡੇ ਸਿਆਸੀ ਲੀਡਰ ਨੇ, ਨੜਿਨਵੇਂ ਪਰਸੈਂਟ ਸਾਡੇ ਸਿਆਸੀ ਲੀਡਰ ਹਲਕੇ ਵੇ ਆ। ਉਦੋਂ ਬਾਅਦ ਗੱਲ ਕਰੀਏ ਸਾਡੀ ਬਿਊਰੋਕ੍ਰੇਸੀ ਹਾਇਰ ਜਿਹੜੀ ਆਈਪੀਐਸ ਆਈਏਐਸ ਲੌਬੀ ਆ, ਉਹਨਾਂ ਦੇ ਵਿੱਚ ਨੱਬੇ ਪਰਸੈਂਟ ਕੀ ਆ ਉਹਨਾਂ ਚੋਂ ਹਲਕੇ ਕੁੱਤੇ ਬੰਦੇ ਆ। ਤੇ ਜੇ ਪੁਲਿਸ ਪ੍ਰਸ਼ਾਸਨ ਚੋਂ ਕੱਢਣੇ ਹੁਣ ਅੱਸੀ ਪਰਸੈਂਟ ਹਲਕੇ ਕੁੱਤੇ ਬੰਦੇ ਇਹਨਾਂ 'ਚ ਨੇ। ਤੇ ਉਦੋਂ ਬਾਅਦ ਜਿਹੜੇ ਹੋਰ ਮਹਿਕਮੇ ਆ ਜਾਂਦੇ ਆ, ਵਿੱਚੇ ਪਟਵਾਰੀ ਆ ਗਏ, ਰੈਵਨਿਊ ਡਿਪਾਰਟਮੈਂਟ ਵਾਲੇ, ਪਚੱਤਰ ਪਰਸੈਂਟ ਹਲਕੇ ਕੁੱਤੇ ਇਹਨਾਂ 'ਚ ਵੀ ਹੈਗੇ ਆ। ਤੇ ਉਦੋਂ ਬਾਅਦ ਕਿਹੜੇ ਆ ਜਾਂਦੇ ਆ ਆਪਦੇ ਆਪ ਨੂੰ ਰੱਬ ਕਹਾਉਣ ਵਾਲੇ ਡਾਕਟਰ, ਸੱਤਰ ਪਰਸੈਂਟ ਤੋਂ ਵੱਧ ਕੀ ਆ ਉਹਨਾਂ 'ਚ ਵੀ ਹਲਕੇ ਕੁੱਤੇ ਬੰਦੇ ਨੇ। ਓਏ ਇਹ ਜਿਹੜੇ ਹਲਕੇ ਕੁੱਤੇ ਨੇ ਨਾ, ਇਹਨਾਂ ਦੀ ਨਸਬੰਦੀ ਕਰ ਦਿਓ, ਇਹਨਾਂ ਦੀਆਂ ਗਾਹਾਂ ਵਾਲੀਆਂ ਜਨਰੇਸ਼ਨਾਂ ਵੀ ਉਸੇ ਕੰਮਾਂ ਦੇ ਵਿੱਚ ਹੀ ਫਿਰ ਪੈਂਦੀਆਂ ਤੁਰੀਆਂ ਆਉਂਦੀਆਂ ਨੇ। ਅਸੀਂ ਤਾਂ ਬਰਬਾਦ ਹੋਏ ਆ, ਪਰ ਸਾਡੀ ਅਗਲੀ ਪੀੜ੍ਹੀ ਬਚ ਜੇ। ਇਹਨਾਂ ਤੋਂ ਬਚਣ ਵਾਸਤੇ ਨਸਬੰਦੀ ਇਹਨਾਂ ਦੀ ਤੁਹਾਨੂੰ ਕਰਨੀ ਪਊ। ਕੋਰਟਾਂ ਨਹੀਂ ਕਰਦੀਆਂ ਕੋਈ, ਕੋਰਟਾਂ ਸੋ ਮੋਟੋ ਇੱਥੇ ਨਹੀਂ ਲੈਂਦੀਆਂ। ਇਹਨਾਂ ਦੀ ਨਸਬੰਦੀ ਵਾਸਤੇ ਜਿਹੜੀ ਪਾਲਿਸੀ ਤਿਆਰ ਕੀਤੀ ਆ, ਉਹਦੇ ਨਾਲ ਜੁੜਨ ਵਾਸਤੇ ਇਕਿਆਸੀ ਚਾਰ ਛੇ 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 ਨੌਂ ਇੱਕ ਚਾਰ ਚਾਰ ਨੰਬਰ ਤੇ ਸੰਪਰਕ ਕਰ ਲਿਓ। ਤੇ ਹੁਣ ਆ ਪਿਛਲੇ ਤਿੰਨ ਚਾਰ ਦਿਨਾਂ ਤੋਂ ਮੋਹਾਲੀ ਦੇ ਵਿੱਚ ਬਾਈ ਬਲਵਿੰਦਰ ਦੇ ਨਾਲ ਸਾਰੀ ਟੀਮ ਲੱਗੀ ਹੋਈ ਆ। ਉਸ ਏਰੀਏ ਦੇ ਜਿਹੜੇ ਭਰਾ ਹੈਗੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ ਇਕਿਆਸੀ ਚਾਰ ਛੇ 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 ਨੌਂ ਇੱਕ ਚਾਰ ਚਾਰ ਨੰਬਰ ਦੇ ਉੱਤੇ। ਇਹ ਅਵਾਰਾ ਕੁੱਤੇ ਤਾਂ ਫੇਰ ਵੀ ਮੈਂ ਕਹਿਣਾ ਚਾਰ ਪੰਜ ਰਲ ਕੇ ਕਹਿੰਦੇ ਕੀ ਆ ਅਟੈਕ ਕਰਦੇ ਆ ਜਾਂ ਤਾਂ ਛੋਟੇ ਬੱਚਿਆਂ ਤੇ ਜਾਂ ਵੱਡੇ ਬਜ਼ੁਰਗਾਂ ਤੇ, ਇਹਨਾਂ ਨੇ ਕੋਈ ਵੀ ਨਹੀਂ ਛੱਡਿਆ ਹੋਇਆ ਇਹਨਾਂ ਹਲਕੇ ਕੁੱਤੇ ਬੰਦਿਆਂ ਨੇ। ਤੇ ਚਾਰ ਪੰਜ ਇਕੱਠੇ ਹੋਣ ਦੀ ਵੀ ਲੋੜ ਨਹੀਂ, ਇਹ ਕੱਲਾ ਕੱਲਾ ਮੈਂ ਕਹਿੰਦਾ ਕੀ ਆ ਸਾਡੇ ਦੋ ਦੋ ਤਿੰਨ ਤਿੰਨ ਲੱਖ ਵੋਟਰ ਹੁੰਦੇ ਇੱਕ ਹਲਕੇ 'ਚ, ਉਹਨਾਂ ਸਾਰਿਆਂ ਨੂੰ ਵੱਢੀ ਤੁਰੇ ਆਉਂਦੇ ਆ। ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਨਾ ਮੈਂ ਕਹਿੰਦਾ ਵੀ ਇਹਨਾਂ ਕੁੱਤਿਆਂ ਦੀ ਗਿਣਤੀ ਵਧਣ ਨਹੀਂ ਦਿੱਤੀ ਜਾਂਦੀ ਸੀ, ਉਹਨਾਂ ਨੂੰ ਜਿਹੜਾ ਦਵਾਈ ਦੇ ਨਾਲ ਜਾਂ ਕਿਸੇ ਢੰਗ ਨਾਲ ਨਸਬੰਦੀ ਕਰਕੇ ਉਹਨਾਂ ਨੂੰ ਖਤਮ ਕੀਤਾ ਜਾਂਦਾ ਸੀ ਉਹਨਾਂ ਦੀ ਜਨਰੇਸ਼ਨ ਵਧਣ ਤੋਂ। ਹੁਣ ਸੁਪਰੀਮ ਕੋਰਟ ਨੇ ਕਹਿਤਾ, ਕਹਿੰਦਾ ਜੀ ਹੈਲਪਲਾਈਨ ਨੰਬਰ ਦਿਓ ਤਾਂ ਕਿ ਕੀ ਆ ਮਿਊਨਿਸਪਲ ਕਾਰਪੋਰੇਸ਼ਨਾਂ ਜਿਹੜੀਆਂ ਕਮੇਟੀਆਂ ਨੇ, ਨਗਰ ਪੰਚਾਇਤਾਂ ਨੇ, ਇਹਨਾਂ ਨਾਲ ਬੰਦਾ ਸੰਪਰਕ ਕਰਕੇ ਕੀ ਅਵਾਰਾ ਕੁੱਤਿਆਂ ਦੇ ਬਾਰੇ ਕੀ ਆ ਦੱਸ ਸਕੇ ਵੀ ਅਗਰੈਸਿਵ ਕੋਈ ਕੁੱਤਾ ਹੈਗਾ ਜਾਂ ਹਲਕਿਆ ਕੁੱਤਾ, ਉਹਦੇ ਬਾਰੇ ਜਾਣਕਾਰੀ ਦੇ ਦੇ। ਉਹ ਚੰਗੀ ਭਲੀ ਪੁਲਿਸ ਨਹੀਂ ਫੋਨ ਚੱਕ ਕੇ ਕੀ ਆ ਮੈਂ ਕਹਿਣਾ ਲੋਕਾਂ ਦੀ ਸਮੱਸਿਆ ਹੱਲ ਕਰਦੀ। ਜਿਹੜੇ ਹੈਲਪਲਾਈਨ ਨੰਬਰ ਦਿੱਤੇ ਹੋਏ ਆ ਪਹਿਲਾਂ ਹੋਰ ਮਹਿਕਮਿਆਂ ਨੇ ਦਿੱਤੇ ਆ, ਕਿੰਨੇ ਕੁ ਕੰਮ ਕਰਦੇ ਆ ਤੁਸੀਂ ਦੱਸ ਦਿਓ ਕਮੈਂਟ ਬਾਕਸ ਦੇ ਵਿੱਚ।
ਪਰਸੋਂ ਪਾਰਕ ਦੇ ਵਿੱਚ ਕੀ ਆ ਚਿੱਟਾ ਲਾਉਂਦੇ ਮੁੰਡਿਆਂ ਨੂੰ ਕੀ ਆ ਦੇਖ ਕੇ ਫੋਨ ਮਾਰਿਆ ਸੀ ਐਸਐਚਓ ਨੂੰ, ਕਹਿੰਦਾ ਜੀ ਸਾਡੇ ਕੋਲ ਤਾਂ ਟਾਈਮ ਹੈ ਨਹੀਂ, ਤੁਸੀਂ ਫੜ ਕੇ ਤੇ ਛੱਡ ਜਾਓ, ਕਹਿੰਦਾ ਜਿਹੜੇ ਚਿੱਟਾ ਲਾਈ ਜਾਂਦੇ ਆ। ਮੈਨੂੰ ਤਾਂ ਇਹ ਲੱਗਦਾ ਵੀ ਆ ਫੈਸਲੇ ਤੋਂ ਬਾਅਦ ਕਿਤੇ ਸਰਕਾਰ ਹੁਣ ਕੀ ਆ ਕੁੱਤਿਆਂ ਦਾ ਟੈਕਸ ਨਾ ਲਾ ਦੇ, ਕਿਉਂਕਿ ਪਹਿਲਾਂ ਗਊ ਸੈਸ ਲੈਂਦੇ, ਹੁਣ ਡੌਗ ਸੈਸ ਨਾ ਲੈਣ ਲੱਗ ਜਾਣ। ਤੇ ਗਊ ਸੈਸ ਲੈਣ ਵਾਲੇ ਸਾਨੂੰ ਦੰਦੇ ਕੀ ਆ, ਤੁਸੀਂ ਬਿਹਤਰ ਜਾਣਦੇ ਹੋ, ਸ਼ਾਇਦ ਕਈਆਂ ਨੂੰ ਨਾ ਜਾਣਕਾਰੀ ਹੋਵੇ। ਕਿਸੇ ਗਾਂ ਦੇ ਕਰਕੇ ਜਾਂ ਅਵਾਰਾ ਪਸ਼ੂ ਕਰਕੇ ਜੇ ਕੋਈ ਐਕਸੀਡੈਂਟ ਵਾਪਰਦਾ ਨਾ, ਤਾਂ ਉਹਦਾ ਜਿਹੜਾ ਤੁਸੀਂ ਖਮਿਆਜਾ ਹੈਗਾ ਉਹ ਲੋਕਲ ਨਗਰ ਪੰਚਾਇਤ ਜਾਂ ਨਗਰ ਕੌਂਸਲ ਜਾਂ ਮਿਊਨਿਸਪਲ ਜਿਹੜੀ ਕਮੇਟੀ ਹੈਗੀ ਆ, ਉਹਨੇ ਕੀ ਆ ਬੰਦੇ ਨੂੰ ਪੇ ਕਰਨਾ। ਜੇ ਕੋਈ ਉੱਨੀ ਇੱਕੀ ਹੋ ਜਾਂਦੀ ਆ, ਸੱਟ ਫੇਟ ਲੱਗ ਜਾਂਦੀ ਆ, ਬੰਦਾ ਮਰ ਜਾਂਦਾ, ਤਾਂ ਉਹਦਾ ਜਿਹੜਾ ਖਮਿਆਜਾ ਹੈਗਾ, ਉਹਦਾ ਹਰਜਾਨਾ ਇਹਨਾਂ ਨੂੰ ਪੈਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਪੈਸਾ ਜਾਂਦਾ ਇਹਦਾ। ਜਿਹੜਾ ਗਊ ਸੈਸ ਸਾਥੋਂ ਉਗਰਾਹਿਆ ਜਾਂਦਾ ਉਹ ਸਾਰਾ ਇਹਨਾਂ ਕੋਲੇ ਜਾਂਦਾ। ਤੇ ਕੀ ਪ੍ਰਬੰਧ ਕਰਦੇ ਆ ਤੁਸੀਂ ਦੱਸੋ ਜੇ ਤੁਹਾਡੇ ਕਿਸੇ ਨੇ ਪ੍ਰਬੰਧ ਕੀਤਾ ਤਾਂ। ਕਈ ਭਰਾ ਕਮੈਂਟ ਬਾਕਸਾਂ ਦੇ ਵਿੱਚ ਲਿਖਣਗੇ ਵੀ ਹਾਂ ਇਹਨਾਂ ਸਾਰਿਆਂ ਨੂੰ ਖਤਮ ਕਰ ਦਿਓ। ਇਹ ਖਤਮ ਕਰਨਾ ਵੀ ਕੋਈ ਇਲਾਜ ਨਹੀਂ, ਇਹ ਨੇਚਰ ਦੇ ਵਿੱਚ ਸਭ ਦੀ ਜਿਹੜੀ ਹੈਗੀ ਆ ਹੋਂਦ ਆ ਨਾ, ਉਹ ਇੱਕ ਦੂਜੇ ਤੇ ਨਿਰਭਰ ਕਰਦੀ ਆ। ਸੂਰਤ ਦੇ ਮੇਅਰ ਨੇ ਨਾ ਗੁਜਰਾਤ ਦੇ ਵਿੱਚ ਉੱਨੀ ਸੌ ਚੁਰਾਨਵੇਂ ਚ ਕਿਹਾ ਸੀ ਅਵਾਰਾ ਕੁੱਤੇ ਤੇ ਬਿੱਲੀਆਂ ਸਾਰੇ ਖਤਮ ਕਰ ਦਿਓ, ਉਹਨੂੰ ਨਫ਼ਰਤ ਸੀ ਕੁੱਤੇ ਬਿੱਲੀਆਂ ਨਾਲ। ਤੇ ਜਦੋਂ ਉਹਨਾਂ ਨੇ ਕੀ ਆ ਸਾਰੇ ਕੀ ਆ ਖਤਮ ਕਰਤੇ ਦਵਾਈਆਂ ਪਾ ਪਾ ਕੇ, ਤਾਂ ਫਿਰ ਉਸੇ ਇੱਕ ਸਾਲ ਦੇ ਵਿੱਚ ਵਿੱਚ ਉੱਥੇ ਫਿਰ ਸੂਰਤ ਦੇ ਵਿੱਚ ਪਲੇਗ ਫੈਲੀ ਸੀ ਚੂਹਿਆਂ ਕਰਕੇ, ਜਿਹਦੇ ਕਰਕੇ ਘਰਾਂ 'ਚ ਸਾਰੇ ਘਰਾਂ 'ਚ ਸੱਥਰ ਵਿਛ ਗਏ ਸੀ। ਜਾਪਾਨ ਦੇ ਇੱਕ ਟਾਪੂ ਤੇ ਉਹਨਾਂ ਨੇ ਸੱਪ ਨੂੰ ਖਤਮ ਕਰਨ ਵਾਸਤੇ ਨਿਉਲੇ ਲਿਆ ਕੇ ਛੱਡੇ ਸੀ ਤੇ ਨਿਉਲਿਆਂ ਦੀ ਗਿਣਤੀ ਇੰਨੀ ਵੱਧ ਗਈ ਸੀ ਉਹ ਕਾਬੂ ਤੋਂ ਬਾਹਰ ਹੋ ਗਈ ਸੀ। ਇਸ ਦੇ ਵਿੱਚ ਚਾਈਨਾ ਦੇ ਵਿੱਚ ਇਹ ਕੁੱਤਿਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਉੱਥੇ ਵੀ ਫਿਰ ਕੀ ਹੈ ਚੂਹਿਆਂ ਦੀ ਭਰਮਾਰ ਵੱਧ ਗਈ ਸੀ। ਇਹ ਕੀ ਹੈ ਕੁਦਰਤ ਨੇ ਕੀ ਆਪਦਾ ਸੰਤੁਲਨ ਬਣਾਇਆ ਹੋਇਆ, ਇਹਨੂੰ ਵਿਗਾੜਨ ਵਾਲਾ ਵੀ ਕੀ ਆ ਬੰਦਾ, ਕੁੱਤਿਆਂ ਤੋਂ ਵੀ ਖਤਰਨਾਕ ਮੈਂ ਕਹਿਣਾ ਕੀ ਆ ਬੰਦਾ, ਕਿਉਂਕਿ ਬੰਦਾ ਵੀ ਇੱਕ ਜਾਨਵਰ ਆ ਤੇ ਸਭ ਤੋਂ ਖਤਰਨਾਕ ਅੱਜ ਦੇ ਟਾਈਮ 'ਚ। ਤੇ ਇੱਕ ਅਹਿਮ ਗੱਲ ਹੋਰ ਜ਼ਰੂਰ ਦੱਸਦਾ ਵੀ ਅੱਜ ਕੱਲ੍ਹ ਸ਼ੌਂਕ ਸ਼ੌਂਕ ਦੇ ਵਿੱਚ ਨਾ ਅਸੀਂ ਉਹ ਬਰੀਡਾਂ ਪਾਲੀ ਜਾਂਦੇ ਆ ਜਿਹੜੀਆਂ ਕੀ ਆ ਬਰੀਡਾਂ ਸਾਡੇ ਮੁਲਕ ਦੇ ਵਿੱਚ ਬੈਨ ਕੀਤੀਆਂ ਹੋਈਆਂ ਨੇ। ਤੇਈ ਦੇ ਕਰੀਬ ਕੀ ਆ ਬਰੀਡਾਂ ਨੇ ਕੁੱਤਿਆਂ ਦੀਆਂ ਨਸਲਾਂ ਜਿਹੜੀਆਂ ਕੀ ਆ ਬੈਨ ਕੀਤੀਆਂ ਹੋਈਆਂ ਨੇ। ਖਾਸ ਤੌਰ ਤੇ ਵੱਡੇ ਕੋਠੀਆਂ ਵਾਲੇ ਜਿਹੜੇ ਹੈਗੇ ਆ ਉਹਨਾਂ ਕੁੱਤਿਆਂ ਨੂੰ ਰੱਖਦੇ ਆ। ਤੇ ਅੱਸੀ ਪਰਸੈਂਟ ਹਲਕਾ ਦੇ ਕੇਸ ਏਮਜ਼ ਦੀ ਰਿਪੋਰਟ ਹੈਗੀ ਆ ਪਾਲਤੂ ਕੁੱਤਿਆਂ ਨਾਲ ਹੋ ਰਿਹਾ, ਨਾ ਕਿ ਅਵਾਰਾ ਕੁੱਤਿਆਂ ਨਾਲ ਹੋ ਰਿਹਾ। ਕੁੱਤੇ ਇਕੱਲੇ ਰੈਬੀਜ਼ ਨਹੀਂ ਫੈਲਾਉਂਦੇ, ਮੈਂ ਕਹਿੰਦਾ ਇਕੱਲੀ ਇਹ ਬਿਮਾਰੀ ਨਹੀਂ, ਇਹ ਤੋਂ ਬਿਨਾਂ ਤਿੰਨ ਸੌ ਕੀ ਆ ਵੀਹ ਦੇ ਕਰੀਬ ਬੈਕਟੀਰੀਆ ਦੀਆਂ ਨਾਲ ਸੰਬੰਧਿਤ ਬਿਮਾਰੀਆਂ ਨੇ ਜਿਹੜੀਆਂ ਕੀ ਆ ਕੁੱਤੇ ਦੇ ਵੱਢਣ ਕਰਕੇ ਸਾਡੇ ਸਰੀਰ ਨੂੰ ਲੱਗਦੀਆਂ। ਵੈਸੇ ਕੋਰਟ ਦਾ ਫੈਸਲਾ ਸ਼ਲਾਘਾਯੋਗ ਹੈਗਾ, ਪਰ ਮੈਂ ਕਹਿੰਦਾ ਕੋਰਟਾਂ ਯਾਰ ਇੱਕ ਕੁੱਤਿਆਂ ਦੇ ਮਸਲੇ ਦਾ ਸੋ ਮੋਟੋ ਲੈ ਰਹੀਆਂ ਨੇ, ਜਿਹੜੇ ਕੀ ਆ ਦਰਿੰਦੇ ਇੱਥੇ ਕੁੜੀਆਂ ਨੂੰ ਨੋਚ ਰਹੇ ਆ। ਬਹੁਤ ਮਸਲੇ ਕੀ ਆ ਦਰਜ ਹੀ ਨਹੀਂ ਹੋ ਰਹੇ ਕੁੱਤਿਆਂ ਦੇ। ਮੈਂ ਕਹਿੰਦਾ ਜਿਹੜੇ ਡੌਗ ਲਵਰ ਹੈਗੇ, ਇਹਨਾਂ ਨੇ ਦਿੱਲੀ ਜਦੋਂ ਪ੍ਰਦਰਸ਼ਨ ਕੀਤਾ ਨਾ, ਇਹਨਾਂ ਨੂੰ ਕੁੱਤਿਆਂ ਵਾਂਗੂ ਕੁੱਟਿਆ ਗਿਆ ਯਾਰ। ਕਿਹਨਾਂ ਵੱਲੋਂ? ਕੁੱਤੀ ਪੁਲਿਸ ਵੱਲੋਂ ਕੁੱਟਿਆ ਗਿਆ। ਉੱਥੋਂ ਵੀ ਕੋਰਟ ਨੂੰ ਸੋ ਮੋਟੋ ਕੀ ਆ ਲੈਣਾ ਚਾਹੀਦਾ ਸੀ। ਵੈਸੇ ਇੱਕ ਬੜਾ ਵਧੀਆ ਕੰਮ ਕੀਤਾ ਜਿਹੜਾ ਕਿ ਇਹਨਾਂ ਨੇ ਜੁਰਮਾਨਾ ਰੱਖਤਾ ਵੀ ਜਿਹੜਾ ਕੋਈ ਬੰਦਾ ਕੋਈ ਸਰਕਾਰ ਦੇ ਕੰਮ 'ਚ ਅੜਿੱਕਾ ਲਾਊਗਾ ਉਹਨੂੰ ਪੱਚੀ ਹਜ਼ਾਰ ਰੁਪਏ ਜੁਰਮਾਨਾ। ਜੇ ਕੋਈ ਐਨਜੀਓ ਹੈਗੀ ਆ, ਕਿਉਂਕਿ ਸਭ ਤੋਂ ਵੱਡੀ ਜਿਹੜੀ ਠੱਗੀ ਵੱਜ ਰਹੀ ਹੈ ਨਾ ਸਾਡੇ ਮੁਲਕ 'ਚੋਂ ਐਨਜੀਓ ਬਣਾ ਕੇ ਵੱਜ ਰਹੀ ਆ। ਤੇ ਜਿਹੜੇ ਕੋਈ ਐਨਜੀਓ ਕਹਿੰਦੇ ਅੜਿੱਕਾ ਲਾਉਣਗੇ ਉਹਨਾਂ ਨੂੰ ਦੋ ਲੱਖ ਰੁਪਇਆ ਜੁਰਮਾਨਾ ਸੁਪਰੀਮ ਕੋਰਟ ਨੇ ਆਰਡਰ ਕੀਤੇ ਆ। ਬਾਕੀ ਇਹਨਾਂ ਨੂੰ ਖਾਣਾ ਪਾਉਣ ਵਾਸਤੇ ਵੀ ਜਗ੍ਹਾ ਨਿਰਧਾਰਤ ਜਿਹੜੀ ਕੋਰਟਾਂ ਨੇ ਕੀਤੀ ਆ, ਉਹ ਬੜਾ ਸ਼ਾਨਦਾਰ ਫੈਸਲਾ ਹੈਗਾ। ਉਹ ਕਹਿੰਦੇ ਵੀ ਹਰੇਕ ਗਲੀ ਦੇ ਵਿੱਚ ਕੀ ਆ, ਮੈਂ ਕਹਿੰਦਾ ਜਿਵੇਂ ਗਾਵਾਂ ਨੂੰ ਪੇੜੇ ਦੇ ਦਿੰਦੇ ਆ ਜਾਂ ਕੁੱਤਿਆਂ ਨੂੰ ਰੋਟੀਆਂ ਪਾਈ ਜਾਂਦੇ ਆ ਨਾ, ਇਹ ਥਾਂ ਥਾਂ ਤੇ ਗਲੀਆਂ 'ਚ ਕੁੱਤੇ ਗਿੱਝ ਜਾਂਦੇ ਆ। ਇੱਕ ਥਾਂ ਪ੍ਰੋਪਰ ਕਹਿੰਦੇ ਕੀ ਆ ਨਿਰਧਾਰਤ ਕਰੋ ਜਿੱਥੇ ਜਾ ਕੇ ਲੋਕੀ ਆ ਲੋਕਾਂ ਨੇ ਪਾਉਣਾ, ਜਾਂ ਅਸਲ ਦੇ ਵਿੱਚ ਮਿਊਨਿਸਪਲ ਕਮੇਟੀਆਂ ਦਾ ਕੰਮ ਹੈਗਾ ਇਹਨਾਂ ਜਿਹੜੇ ਅਵਾਰਾ ਕੁੱਤੇ ਹੈਗੇ ਆ ਉਹਨਾਂ ਦੇ ਖਾਣ ਦਾ ਪ੍ਰਬੰਧ ਕਰਨਾ।
ਕਿਉਂਕਿ ਅਵਾਰਾ ਪਸ਼ੂਆਂ ਨੂੰ ਸਾਂਭਣ ਵਾਸਤੇ ਇਹਨਾਂ ਨੂੰ ਕੀ ਆ, ਬਹੁਤ ਮੋਟਾ ਫੰਡ ਮਿਲਦਾ ਸਾਡੇ ਪੇ ਕੀਤੇ ਹੋਏ ਟੈਕਸ ਦੇ ਵਿੱਚੋਂ। ਤੇ ਜਿਹੜੇ ਐਨਜੀਓ ਹੈਗੇ ਆ, ਉਹ ਮੈਂ ਕਹਿੰਦਾ ਡੰਡਾ ਕਰੜਾ ਕਰਕੇ ਨਾ ਮਿਊਨਿਸਪਲ ਜਿਹੜੀਆਂ ਕਾਰਪੋਰੇਸ਼ਨਾਂ ਹੈਗੀਆਂ ਨੇ ਜਾਂ ਨਗਰ ਨਿਗਮ ਹੈਗੇ ਆ ਜਾਂ ਜਿਹੜੀਆਂ ਲੋਕਲ ਨਗਰ ਪੰਚਾਇਤਾਂ ਹੈਗੀਆਂ, ਉਹਨਾਂ ਦੇ ਛਿੱਤਰ ਕਰੜਾ ਕਰਕੇ ਉਹਨਾਂ ਤੋਂ ਪ੍ਰਬੰਧ ਕਰਾਉਣ ਚੰਗੇ ਸ਼ੈਲਟਰ ਹੋਮ ਦਾ। ਉਹਨਾਂ ਪਿੱਛੇ ਕੀ ਆ, ਲੜਾਈ ਲੜਨ ਦੀ ਲੋੜ ਹੈਗੀ ਆ, ਨਾ ਕਿ ਆਪਸ ਦੇ ਵਿੱਚ ਭਿੜਨ ਦੀ ਲੋੜ ਆ ਵੀ ਹਾਂਜੀ ਕੁੱਤਿਆਂ ਨੂੰ ਛੱਡੋ। ਕਿਉਂਕਿ ਅਵਾਰਾ ਕੁੱਤਿਆਂ ਦੀ ਗੱਲ ਕਰਨ ਵਾਲੇ ਜਿਹੜੇ ਲੋਕ ਨੇ ਨਾ, ਉਹਨਾਂ ਚੋਂ ਅਵਾਰਾ ਕੁੱਤਿਆਂ ਨੂੰ ਸਾਂਭਣ ਵਾਲਾ ਕੋਈ ਨਹੀਂ। ਤੇ ਅੱਜ ਸਭ ਤੋਂ ਵੱਧ ਜਿਹੜੇ ਐਕਸੀਡੈਂਟ ਆ, ਉਹ ਇਹਨਾਂ ਅਵਾਰਾ ਕੁੱਤਿਆਂ ਕਰਕੇ ਜਾਂ ਅਵਾਰਾ ਜਿਹੜੀਆਂ ਗਾਵਾਂ ਢੱਠੇ ਤੁਰੇ ਫਿਰਦੇ ਆ ਨਾ, ਸਭ ਤੋਂ ਵੱਧ ਕੀ ਆ ਅੱਜ ਦੇ ਟਾਈਮ 'ਚ ਐਕਸੀਡੈਂਟ ਸੱਤਰ ਪਰਸੈਂਟ ਤੋਂ ਅਬਵ ਕਹਿੰਦੇ ਜਿਹੜੇ ਐਕਸੀਡੈਂਟ ਹੈਗੇ ਆ, ਇਹਨਾਂ ਅਵਾਰਾ ਜਾਨਵਰਾਂ ਕਰਕੇ ਹੋ ਰਹੇ ਆ ਤੇ ਕੀਮਤੀ ਜਾਨਾਂ ਜਾ ਰਹੀਆਂ ਨੇ। ਤੇ ਜਿਨ੍ਹਾਂ ਦੇ ਘਰ ਦਾ ਇਹਨਾਂ ਕਰਕੇ ਮਰਿਆ ਨਾ, ਉਹਨੂੰ ਪੁੱਛ ਕੇ ਦੇਖੋ ਵੀ ਹਾਂ, ਸੁਪਰੀਮ ਕੋਰਟ ਦਾ ਪਹਿਲਾਂ ਵਾਲਾ ਫੈਸਲਾ ਜਿਹੜਾ ਉਹ ਸਹੀ ਸੀ ਜਾਂ ਗਲਤ ਸੀ।